ਆਹ ਵੀਡੀਓ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਇਹ ਦੇਖੋ, ਇਹ ਬਾਲ ਆ ਛੋਟੀ ਜਿਹੀ ਤੇ ਉੱਪਰ ਕੌਲੀ ਰੱਖ ਕੇ ਨਾ ਇਹ ਬੰਦੇ ਨੇ ਘੁਮਾ ਤੀ, ਮਤਲਬ ਇਹਦਾ ਕੋਈ ਪਤਾ ਨਹੀਂ ਕਿਹੜੀ ਕੌਲੀ ਦੇ ਥੱਲੇ ਆ ਬਾਲ, ਤੇ ਕੁੱਤੇ ਨੇ ਦੱਸ ਦੇਣਾ ਵੀ ਕਿਹੜੀ ਥੱਲੇ ਆ। ਇਹ ਲਓ ਬਈ, ਦੇਖੋ ਕੁੱਤੇ ਨੂੰ ਕਿਵੇਂ ਪਤਾ ਲੱਗਿਆ ਯਾਰ, ਕਮਾਲ ਆ, ਕੁੱਤਾ ਚਲਾਕ ਕਿੰਨਾ ਹੋਊਗਾ। ਇਹ ਦੇਖੋ ਕੁੱਤੇ ਦੀ ਚਲਾਕੀ ਫੇਰ ਤੋਂ ਉਹ ਦੁਬਾਰੇ ਕਰਦਾ ਉਹ ਤਿੰਨ ਕੌਲੀਆਂ ਨਾਲ। ਹੁਣ ਤਿੰਨਾਂ ਦੇ ਥੱਲਿਓਂ ਉਹਨੇ ਦੱਸ ਦੇਣਾ ਵੀ ਕਿਹੜੀ ਕੌਲੀ ਦੇ ਥੱਲੇ ਬਾਲ ਆ। ਇਹ ਦੇਖੋ ਕੁੱਤਾ ਇਸ਼ਾਰੇ ਨਾਲ ਦੱਸ ਦਿੰਦਾ ਤੇ ਇਹ ਕੁੱਤੇ ਨੂੰ ਆਪਦੇ ਜਣੇ ਵੀ ਪੈਸੇ ਦਿੰਦਾ। ਇਹ ਚਾਰ ਕੌਲੀਆਂ ਲੈ ਲਈਆਂ ਨੇ, ਚਾਰਾਂ ਕੌਲੀਆਂ ਦੇ ਥੱਲੇ ਹੁਣ ਦੇਖਦਾ ਵੀ ਕਿਹੜੀ ਕੌਲੀ ਦੇ ਥੱਲੇ ਆ ਬਾਲ। ਇਹ ਲਓ ਬਈ, ਉਹਨੇ ਫੇਰ ਦੱਸਤਾ ਵੀ ਕਿਹੜੀ ਥੱਲੇ ਆ। ਇੱਕ ਨੋਟ ਰਹਿ ਗਿਆ, ਉਹ ਵੀ ਜਿੱਤ ਲੈਣਾ ਕੁੱਤੇ ਨੇ। ਕੰਪੀਟੀਸ਼ਨ ਆ ਇਹ ਕੁੱਤੇ ਦਾ। ਇਹ ਦੇਖੋ ਕਮਾਲ ਦੀ ਵੀਡੀਓ ਆ ਮਿੱਤਰੋ। ਇਹ ਦੇਖੋ ਹੁਣ ਪੰਜ ਕੌਲੀਆਂ ਹੋ ਗਈਆਂ, ਪੰਜਾਂ ਦੇ ਵਿੱਚੋਂ ਉਹਨੇ ਦੱਸਣਾ ਵੀ ਕਿਹੜੀ ਥੱਲੇ ਆ। ਹੈਰਾਨੀ ਦੀ ਗੱਲ ਆ ਬਾਈ, ਕਿੰਨਾ ਚਲਾਕ ਕੁੱਤਾ ਬਾਈ। ਸ਼ੇਅਰ ਕਰਿਓ ਮਿੱਤਰੋ ਵੀਡੀਓ।